ਬਹੁਤ ਔਖਾ ਬਈ ਇਹਨਾਂ ਨੂੰ ਵੀ, ਜਾਨਵਰਾਂ ਨੂੰ ਵੀ ਇਦਾਂ ਹੋਣਾ, ਪਰ ਇਹਨਾਂ ਦਾ ਟ੍ਰੇਨਿੰਗ ਹੈ ਰੋਜ਼ ਦੀ, ਇਹਨਾਂ ਲਈ ਕੋਈ। ਆਹ ਹਾ। ਟਾਈਮ ਟਾਈਮ ਆ ਦੱਸੀ ਕਿੰਨਾ ਹੋ ਗਿਆ ਬਾਈ? ਪੰਜ ਵੱਜ ਗਏ।
ਆਹ ਦੇਖ ਤੂੰ ਭੈਣ, ਇਹਦਾ ਬਣਾ ਬਾਬੇ।
ਆ ਨਵਾਂ ਵੈਸੇ ਇਹਨਾਂ ਨੇ ਕੋਈ ਲੁੱਕ ਲੱਕ ਪਾਈ ਹੋਈ ਇਹਨਾਂ ਨੇ ਤਾਂ ਬੰਦ ਕਰਿਆ ਹੋਇਆ ਰਸਤਾ ਵੈਸੇ ਤਾਂ।
ਓਏ ਇਹਦੀ ਬਣਾਈ
ਆ ਬੱਲੇ ਗੁਰਦੇਵ ਸਿਆਂ, ਹਾਂ ਆਹ ਦੇਖ ਲੈ, ਫਿਰ ਇਹਨਾਂ ਰੋਜ਼ ਦਾ ਕੰਮ ਆ, ਤੂੰ ਸਾਲ ਚ ਇੱਕ ਵਾਰੀ ਆਉਣਾ।
ਆਪਾਂ ਤਾਂ ਕਿਟਾਂ ਨਹੀਂ ਰੱਖੀਆਂ ਜਾਂਦੀਆਂ ਆਪਦੀਆਂ।
ਚੱਲ ਚੱਲ
ਚੱਲ ਗਏ ਸਹਿਜੇ ਸਹਿਜੇ ਕਦਮ।
ਐ ਜਾ ਕਰ ਥੋੜਾ
ਚੱਲ ਚੱਲ, ਮੈਂ ਤਾਂ ਜਮਾਂ ਹੀ ਨੀ, ਮੈਂ ਤੈਨੂੰ ਕਹੀ ਦਾ ਨਾ ਬੈਠਣਾ।
ਥੱਕਿਆ ਥੱਕਿਆ ਲੱਗ ਰਿਹਾ ਮਾਸਟਰਾ, ਏ ਮਾਸਟਰਾ ਥੱਕਿਆ ਥੱਕਿਆ ਲੱਗ ਰਿਹਾ ਮਾਸਟਰ। ਦੇਖੋ ਜੀ ਮੀਂਹ ਪੈਂਦਾ ਉੱਤੋਂ ਤੇ ਆ ਜਿਹੜੀ ਤਿਲਕਣ ਬਾਜੀ, ਤਾਂ ਕਹਿੰਦੇ ਬਈ ਗ੍ਰਿਪ ਵਾਲੇ ਬੂਟ ਚੱਲਦੇ ਆ।
ਤੋਂ ਮਿੱਟੀ ਤਿਰਕਣ ਤੇ ਗੋਹਾ
ਕਈ ਚੀਜ਼ਾਂ ਪ੍ਰਾਇਮਰੀ ਹੁੰਦੀਆਂ ਨੇ ਜਿਹੜੀਆਂ ਸਾਰਿਆਂ ਵਾਸਤੇ ਲਾਜ਼ਮੀ ਹੁੰਦੀਆਂ ਇੱਕ ਟਰੈਕਰ ਲਈ। ਦੇਖ ਬਈ
ਚੜ੍ਹਦੀ ਚੜਾਈਆਂ।
ਆ ਜਾ ਆ ਜਾ ਆ ਜਾ, ਬਸ ਇੰਨਾ ਕੀ ਰਸਤਾ ਸੀ ਵੀ ਜਿਹੜਾ ਸੀਮੈਂਟ ਪਾਇਆ ਹੋਇਆ ਇਹਨਾਂ ਨੇ।
ਲੱਗੇਗਾ ਮੇਰੇ ਮਗਰ ਤੁਰਿਆ।
ਹਾਂ ਬਾਈ ਦੇ ਮਗਰ ਜਾਓ।
ਮਗਰ ਮਗਰ ਜਾਈ ਚੱਲ ਕਹਦੇ।
ਬਹੁਤ ਬਹੁਤ ਜ਼ਿਆਦਾ ਭਾਈ।
ਕੋਈ ਬੈਠ ਜਾਂਦਾ, ਕੋਈ ਤੁਰਿਆ ਜਾਂਦਾ, ਕੋਈ ਖੜ ਜਾਂਦਾ, ਐਵੇਂ ਹੌਲੀ ਸਹਿਜੇ ਗੱਲਾਂ ਬਾਤਾਂ ਮਾਰਦੇ ਜਿਹੜਾ ਸੱਤ ਅੱਠ ਕਿਲੋਮੀਟਰ ਦਾ ਪੈਦਲ ਇਹ ਟਰੈਕ ਹੈ ਪੂਰਾ ਹੋ ਜਾਂਦਾ ਹੈ।
ਲੱਤਾਂ ਬਾਬੇ ਝਰਨ ਝਰਨ
ਕੀ ਕੀ ਕਹਿੰਦੀਆਂ ਲੱਤਾਂ
ਝਰਨ ਝਰਨ ਕਰਦੇ ਜੀ। ਪੁੱਛ ਬਾਬੇ, ਦੱਸ ਓਏ ਕੰਮ ਦੇ।
ਨਹੀਂ, ਜਦੋਂ ਟਰੈਕ ਸ਼ੁਰੂ ਸ਼ੁਰੂ ਕਰਿਆ ਆਪਾਂ
ਹੈ?
ਹਾਂ
ਐ ਸਮਤਲ ਦੀ ਚੜਾਈ ਜਾ ਕਰ ਕਰੇ ਐਦਾਂ ਚਾਹੇ ਸਾਰੀ ਰਾਤ ਹੋ ਰਹੀ ਹੈ ਮੈਨੂੰ ਆਹ ਤੋਂ ਬੜਾ ਹਾਲ ਪੁੱਛੀ ਜਾਂਦਾ ਪਿੱਛੇ ਮੁੜ ਕੇ।
ਹਾਂ ਅੱਛਾ, ਵਾਹ ਓਏ ਦੇਵਤਿਆ, ਯਾਗਰੂ ਇਹ
ਵਾਏ ਦਬੂਗਾ ਨਹੀਂ, ਦਬੂਗਾ।
ਦਵੇਗਾ ਨਹੀਂ।
ਕਿਆ ਬਾਤਾਂ ਬਈ।
ਹੁਣ ਦੇਖ ਆਪਾਂ ਇੰਨੇ ਬੱਦਲ ਥੱਲੇ ਛੱਡਿਆ।
ਕਿੰਨੇ ਬੱਦਲ? ਹਾਂ ਓਏ, ਆ
ਇੱਧਰ ਦੇਖ,
ਜਖਣ ਪਾਣੀ
ਬੱਦਲਾਂ ਵਿੱਚ ਦੀਆਂ ਇਹ।
ਇਹ ਬੱਦਲ ਮੀਂਹ ਪਈ ਜਾਂਦਾ ਸੀਗਾ।
ਇਹ ਤਾਂ ਜੇ ਭਾਫ ਹੈ ਤਾਂ ਤਾਂ ਚੜੀ ਜਾਂਦੀ ਹੈ ਨਾ ਇਹ।
ਉਹ ਬੱਦਲ ਨਾ ਬੱਦਲ ਵੀ ਭਾਫ ਹੀ ਹੁੰਦੇ ਆ।
ਪਾਣੀ ਦੇ
ਪਾਣੀ ਦਾ ਕੀ ਪੀਣਾ, ਪਾਣੀ ਦਾ ਇੰਨੀ ਵਧੋ ਮੂੰਹ ਤਾਂ ਕਰ ਲੱਪੀ ਪਾਣੀ ਦਾ ਬੱਜੇ।
ਪੀਪ ਲਾ ਦੇ ਇਹਨੂੰ, ਪੀਪ ਲਾ ਦੇ ਕਣੀਆਂ।
ਬਾਈ ਧੱਕਾ ਕਰਿਆ ਤੁਸੀਂ, ਚੜ੍ਹਦਾ ਪਾ ਜਾਂਦੇ ਸਾਲੇ, ਉੱਥੋਂ ਆ ਕੇ ਇੱਧਰ ਨੂੰ ਖਿੱਚਤਾ, ਘੰਟਾ ਵੀ ਨਹੀਂ ਆਰਾਮ ਕਰਿਆ।
ਆ ਕੱਸ ਕੇ ਰੱਖਣੇ ਆ ਪੈਰ।
ਸਿੱਖ ਲਾ, ਕੱਸ ਕੇ ਪੈਰ ਰੱਖ ਲਈ
ਕਿਵੇਂ ਆ ਇਹਦਾ ਟੇਸਟ?
ਪਾਣੀ ਆ ਸਾਲਾ, ਟੇਸਟ ਦਾ ਇਹਦਾ ਕੀ ਹੈ।
ਯਾਰ। ਕਮਾਲ ਉਹ ਕੀ ਮਿੰਟ ਚ ਲਗੋਤਾ ਓਏ ਉਹਨਾਂ ਨੂੰ ਹਨਾ, ਦਿਸ ਨੂੰ ਹਟ ਕੇ ਉਰਾਂ ਵਧੀ ਜਾਂਦੀ ਆ।
ਹੂੰ
ਦੇਖ ਦੇਖ ਭਾਫ ਇੱਧਰ ਨੂੰ ਵਧੀ ਜਾਂਦੀ ਆ।
ਦੇਖ ਭਾਫ ਆ ਰਹੀ
ਵੇਖ ਓਏ ਜਾਗਰਾ, ਮੀਂਹ ਵਾਲੇ ਬੱਦਲ।
ਅਸੀਂ ਵੀ ਥੱਕ ਗਏ।
ਦੇਖ ਲਾ, ਆਪਾਂ ਬੱਦਲਾਂ ਦੇ ਉੱਪਰ ਫਿਰਦੇ ਆ ਤੇ ਨਹੀਂ।
ਬੱਦਲਾਂ ਤੋਂ ਪਾਰ ਦੇ ਦੂਰ ਫਿਰਦੇ ਨੇ।
ਆਹ ਦੇਖੋ ਸਿਰ ਤੇ ਨਾਗ ਦੇਖ।
ਓ ਹੋਏ ਹੋਏ ਹੋਏ,
ਹੂੰ। ਆ ਮੰਜਾ ਹੋਵੇ ਇੱਥੇ ਤਾਂ ਗੱਦਾ ਸਿੱਟਿਆ ਹੋਵੇ ਹਨਾ।
ਨਾਗ ਦੇਵਤਾ ਹੀ।
ਹੋ
ਮੈਂ ਤਾਂ ਮੰਜੇ ਦੀ ਵੀ ਲੋੜ, ਮੈਂ ਤਾਂ ਹੀ ਪਈ
ਜੱਗ ਹੋਵੇ ਲੱਸੀ ਦਾ ਕੱਲ ਕਦੋਂ ਆ ਸਹੀ ਨਿਕਲ ਜਾਏਗਾ ਤੇ ਨਹੀਂ ਜਦ। ਸ੍ਰੀ
ਲੈ ਬੰਦਾ ਯਾਰ
ਹੈ।
ਅਕਾਲ।
ਭਰੀ ਐਡੀ ਟੈਂਕੀ ਕਿੱਥੋਂ ਲੈ ਜੂ ਬੰਦਾ?
ਓ ਹੋ ਹੋ ਹੋ, ਐਸੇ ਕਿਲੋ ਭਾਰ ਚੱਕਣਾ ਔਖਾ ਯਾਰ।
ਉਹ ਨਹੀਂ ਸਮਾਨ ਉਹ ਖਾਲੀ ਵੀ ਐ ਪੰਦਰਾਂ ਵੀਹ ਕਿਲੋ ਦੀ ਆ,
ਭਾਰ ਤਾਂ ਬਈ ਲਬੋ ਕੁਆਟੋ ਕੁਆਟੋ ਲੈ ਜਾਂਦੇ
ਯਾਰ ਕਿੰਨਾ ਭਾਰ ਹੋਊ ਟੈਂਕੀ ਦੇ ਵਿੱਚ?
ਸੱਤਰ ਸੱਤਰ ਕਿਲੋ ਲੈ ਜਾਂਦਾ ਵਜਨ।
ਆਰਾਮ ਨਾਲ ਜਾਂਦੇ ਨਾ ਸੱਤਰ ਸੱਤਰ ਕਿਲੋ ਠੀਕ ਹੈ।
ਮੈਂ ਚੈਲੰਜ ਪਾਏਗਾ ਜਿਹੜੇ ਜਿੰਮ ਲਾਉਂਦੇ ਆ ਆਪਣੀ ਯੂਨੀਵਰਸਿਟੀ 'ਚ?
ਹਾਂ, ਜਿਹੜੇ ਜਿੰਮ ਵਾਲੇ ਯੂਨੀਵਰਸਿਟੀ ਵਾਲੇ, ਉਹਨਾਂ ਨੂੰ ਮੈਂ ਚੈਲੰਜ ਪਾਉਣਾ ਵੀ ਆਹ ਗੋਬਿੰਦ
ਹਾਂ
ਰੁਪਈਆ ਪੰਜ ਹਜ਼ਾਰ ਮੇਰੇ ਵੱਲੋਂ ਚੈਲੰਜ ਦੱਸ ਦੇ ਮੁੰਡੇ।
ਲੈ ਬਈ, ਜਾਗਰ ਮਾਸਟਰ ਵੱਲੋਂ ਰੁਪਿਆ ਪੰਜ। ਹਾਂ ਓਏ ਤੂੰ ਦੱਸ, ਦਸ ਹਜ਼ਾਰ ਰੁਪਿਆ ਹੋ ਗਿਆ।
ਪੰਜ ਹਜ਼ਾਰ ਮੇਰੇ ਬੰਨੇ
ਜੇ ਕੋਈ ਇੰਨਾ ਕੁ ਭਾਰ ਲੈ ਕੇ ਚੜ ਜੇ ਜਿਹੜੇ ਜਿੰਮ ਲਾਉਂਦੇ ਆ, ਆ ਸੋਨੂ ਵਰਗੇ ਹਨਾ, ਜਿੰਨੇ
ਬਾਰਾਂ ਬਾਰਾਂ ਕਿਲੋਮੀਟਰ ਆ ਇਹ।
ਸਾਰੇ ਕੁਲਦੀਪ ਬਾਈ ਢਿੱਲੋਂ ਢਿੱਲੋਂ ਵਰਗੇ ਸਾਰੇ ਕਹਾਉਂਦੇ ਆ ਜਿਹੜੇ
ਉੱਥੇ ਫਿਰਦੇ ਆ, ਕੁਲਦੀਪ ਵਰਗੇ, ਕਮਲ ਹੋਰੀ, ਢਿੱਲੋਂ ਵਰਗੇ, ਜਿਹੜੇ ਯਾਰ ਇੱਥੇ ਹੇਮਕੁੰਟ ਸਾਹਿਬ ਗੋਬਿੰਦ ਧਾਮ ਨੂੰ ਜਾਂਦੇ ਚਾਰ ਕਿਲੋ।
ਹਾਂ ਹਾਂ ਯਾਰ, ਪੱਟਾਂ 'ਚ ਜਾਨ ਆ, ਦੇਖ ਮੋਟਿਆਂ ਮਾਟਿਆਂ ਨਾਲ ਕੁਛ ਨਹੀਂ ਹੁੰਦਾ।
ਉਹ ਕੋਈ ਮੋਟਾ ਨਹੀਂ ਯਾਰ, ਬੰਦਾ ਤਾਂ ਦੇਖ ਦੁਬਲਾ ਪਤਲਾ ਯਾਰ ਹੈ।
ਆਹ ਦੇਖ ਬਾਂਸਾਂ ਵਰਗੇ ਪੱਟ ਨੇ, ਬਾਂਸਾਂ ਵਰਗੇ ਪੱਟ ਨੇ ਬਾਈ।
ਹਾਂ ਫੱਟੀ ਐ ਸਰੀਰ, ਸਟੀਲ ਬੋਡੀ ਕਹਿੰਦੇ ਇਹਨੂੰ।
ਕੀ ਭਰਿਆ ਹੋਇਆ ਇਹ 'ਚ ਦੱਸ ਵੀ ਦੇ।
ਇਹਦੇ ਵਿੱਚ ਤਾਂ ਆਹੀ ਆ ਖਾਣ ਪੀਣ ਵਾਲਾ ਸਮਾਨ ਆ।
ਖਾਣ ਪੀਣ ਦਾ ਸਮਾਨ
ਵਜਨ ਕਿੰਨਾ ਹੋਊ ਟੋਟਲ
ਤੀਹ ਕਿਲੋ ਵਜਨ ਹੋਊ ਆਰਾਮ ਨਾਲ।
ਇਹਦਾ?
ਹੂੰ
ਨਾ ਵਾਧਾ
ਵੱਧ ਉਹ ਤੀਹ ਦਾ ਟੈਂਕੀ ਦਾ ਹੀ ਹੋਊ।
ਫਿਰ ਦਸ ਕੁ ਦਾ ਸਮਾਨ ਦਾ ਲਾ ਲਾ ਤੂੰ, ਚਾਲੀ ਦਾ ਮਣ ਭਾਰ ਲਾ ਲਾ ਤੂੰ।
ਚਾਲੀ ਕਿਲੋ ਬਾਰਾਂ ਕਿਲੋਮੀਟਰ ਤੁਰਨਾ।
ਹਾਂ
ਦੇਖ ਲਾ ਓਏ।
ਬਾਰਾਂ ਕਿਲੋਮੀਟਰ ਚੜਾਈ ਲੈ ਕੇ ਚੜਨਾ
ਹਾਂ,
ਓਏ ਤਾਂ ਹੈ ਕਰੂਗਾ ਕੀ ਟੈਂਕੀ ਦਾ ਮੈਨੂੰ ਐ
ਰੁਪਈਆ ਦਸ ਹਜ਼ਾਰ।
ਹੈ
ਤਾਂ ਜਿਵੇਂ ਹੁਣ ਜਿਹਦੇ ਘਰ ਨੇ ਉਹਨਾਂ ਨੇ ਮੰਗਾਈ ਹੋ ਸਕਦੀ ਆ।
ਦਸ ਹਜ਼ਾਰ।
ਤਾਂ ਹਾਂ ਘਰ ਕਿੱਥੋਂ ਆ ਗਏ?
ਹੋਰ ਹੁਣ ਗੋਬਿੰਦ ਘਾਟ ਦੇ ਦੇਖੀ ਕਿੰਨੇ ਘਰ ਨੇ।
ਗੁਰਦੁਆਰਾ।
ਹਾਏ ਵਾ ਕੱਲਾ ਗੁਰਦੁਆਰਾ ਥੋੜੀ, ਸ਼ਹਿਰ ਆ ਉੱਥੇ, ਟਾਊਨ ਵਸਿਆ ਹੋਇਆ ਗੋਬਿੰਦ ਧਾਮ।
ਅੱਛਾ ਅੱਛਾ।
ਹੂੰ ਤਾਂ ਕਰੀ ਉਹਦਾ ਨਾਂ
ਆਗੇ ਤੀਵਰ ਢਾਲ ਹੈ, ਕਿਰਪਿਆ ਸਾਵਧਾਨੀ ਸੇ ਚਲੇ। ਤੂੰ ਐ ਦੱਸ ਹੁਣ
ਚੋਟੀ ਲਿਆ। ਪਿੱਛੇ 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 ਕੋ ਪਾँव आगे कर छोटू, पाँव आगे कर, ਪਿੱਛੇ ਕੋ।
ਹਾਂ,
ਕੋਈ ਫਾਇਦਾ ਨਹੀਂ, ਤੁਰ ਕੇ ਆਓ ਭਾਈ, ਤੁਰ ਕੇ ਕੋਈ ਫਾਇਦਾ ਨਹੀਂ।
ਪਾਓ ਆਗੇ ਘਰ ਛੋਟੂ, ਤੂੰ ਹੀ ਪਿੱਛੇ ਲਾ ਕੇ ਰੱਖੋ ਜਿਹਦੇ ਨਾਲ ਸੌਖਾ ਹੋ ਜੂ ਜਾਨਵਰ ਨੂੰ ਵੀ।
ਤੂੰ ਗਿਆਨ ਵੜਦਾ ਇੱਥੇ ਕਿਸੇ ਨੂੰ
ਤੇ ਪੰਜਾਹ ਹਜ਼ਾਰ ਉਹਨੂੰ ਦਊ ਓਏ, ਜਿਹੜਾ ਬੰਦੇ ਨੂੰ ਆ ਖੱਚਰ ਆ ਦੂ
ਆਦਾ ਤੁਰਿਆ ਚੱਲ।
ਓਏ ਹੁਣ ਦੇਖ ਆਪਾਂ ਚੋਟੀ ਤੇ ਹੈਗੇ, ਜਮਾ ਪਲੇਨ ਹੋ ਗਿਆ ਪਹਾੜ ਜਮਾ ਇਹ।
ਹੋਰ ਬਾਰਾਂ ਇਹ ਤੋਂ ਘੋੜਾ ਇਹਨੂੰ ਕੀ
ਓਏ ਹੋਏ ਹੋਏ, ਕਿੱਥੋਂ ਆਇਆ ਓਏ?
ਆਏ ਓਏ, ਵੀਹ ਹਜ਼ਾਰ ਹੋਰ ਲਾਦਾ ਇਹਨੇ।
ਹਾਂ, ਕਾਤੇ ਲਾਤਾ ਵੀ?
ਇਹ ਬੰਦਾ ਘਨੇੜੀ ਬੰਦੇ ਨੂੰ ਚੱਕ ਕੇ ਲੈ ਕੇ ਬਾਰਾਂ ਕਿਲੋਮੀਟਰ, ਜਿੰਮ ਵਾਲਾ ਕੋਈ ਵੀ ਬੰਦਾ।
ਬਾਰਾਂ ਕਿਲੋਮੀਟਰ ਕਹਿੰਦਾ ਬੰਦਾ ਬੰਦੇ ਨੂੰ ਜਿੰਮ ਵਾਲਾ ਕੋਈ ਵੀ ਬੰਦਾ
ਜਿੰਮ ਵਾਲੇ ਨੂੰ ਖੁੱਲਾ ਚੈਲੰਜ ਬਾਈ ਓਏ, ਰੁਪਈਆ ਬਾਰਾਂ ਹਜ਼ਾਰ ਦੇਊ ਜਾਗਰ ਮਾਸਟਰ ਜੇ ਕਹਿੰਦਾ ਕੋਈ ਇੱਕ ਜਵਾਕ ਗਧਾਲੇ ਚੱਕ ਕੇ ਲੈ ਕੇ ਆ ਜੇ।
ਜਾਗਰ ਵੱਲੋਂ
ਗੋਬਿੰਦ ਘਾਟ ਤੋਂ ਗੋਬਿੰਦ ਧਾਮ
ਬਾਰਾਂ ਕਿਲੋਮੀਟਰ।
ਜਿਹੜਾ ਟਰੈਕ ਹੈ ਬਾਰਾਂ ਕਿਲੋਮੀਟਰ ਦਾ ਜੀ।
ਰੁਕਣਾ ਨਹੀਂ ਕਿਤੇ, ਦਮ ਦੁਮ ਨਹੀਂ ਲੈਣਾ, ਰੁਕਣਾ ਨਹੀਂ।
ਹੈਂ, ਦਮ ਤਾਂ ਜਿੰਮ ਵਾਲੇ ਉਵੇਂ ਹੀ ਲੈਂਦੇ ਕਿਉਂਕਿ ਉਹਨਾਂ ਸਟੈਮਿਨਾ ਬਣਿਆ ਹੁੰਦਾ।
ਹਾਂ, ਦਮ ਨਹੀਂ ਲੈਣਾ ਹੈਗਾ, ਐ ਕਦੇ ਵੀ ਥੋੜਾ ਜਿਹਾ ਤੁਰ ਕੇ ਬਹਿ ਗਿਆ।
ਸਹੀ ਗੱਲ ਆ।
ਟਾਈਮ ਕਿੰਨਾ ਦਈਏ ਸੁਖਦੀਪ?
ਹੂੰ
ਬਾਰਾਂ ਕਿਲੋਮੀਟਰ
ਟਾਈਮ ਤਾਂ ਖੁੱਲਾ ਦੇ ਦੇ।
ਕਹਿੰਦਾ ਖੁੱਲਾ ਤੜਕੇ ਅੱਠ ਤੋਂ
ਬਾਰਾਂ ਬਾਰਾਂ
ਐਂ ਤਾਂ ਫਿਰ ਅਗਲਾ ਬੈਠੀ ਜਾਊ।
ਨਾ ਬਾਰਾਂ ਦੀ ਬਾਰਾਂ ਕਿਲੋ ਘੰਟੇ
ਬਾਰਾਂ ਕਿਲੋ ਤੇ ਬਾਰਾਂ ਘੰਟੇ।
ਅੱਠ ਤੋਂ ਅੱਠ ਕਰ ਲੈ, ਭਾਵੇਂ ਛੇ ਤੋਂ ਛੇ ਕਰ ਲੈ।
ਸਹੀ ਗੱਲ ਆ।
ਹਾਂ,
ਆਹ ਦੇਖ ਤੂੰ ਯਾਰ, ਓ ਹੋ ਹੋ ਹੋ, ਬਾਬੇ ਦਰਖਤ ਦੇਖ ਕੇ ਮੈਂ ਸਿੱਟੇ ਪਿਆ ਆਪਸ ਚ ਬਚ ਬਚ।
ਨਹੀਂ ਟਰੈਕ ਬਹੁਤ ਸੋਹਣਾ ਯਾਰ, ਬਹੁਤ ਲਾਜਵਾਬ ਜਾਗਰ।
ਬਹੁਤ ਸੋਹਣਾ। ਆਹ ਦੇਖ ਓਏ, ਆਹ ਟੁੱਟਿਆ ਪਿਆ
ਇੱਕ ਹੋਰ ਸਾਰਾ ਮਿਹਨਤ ਕਰਿਆ ਆਪਾਂ ਯਾਰ, ਸਵਾਦ ਆਇਆ।
ਚੱਕ ਓਏ ਸਾਹਮਣੇ ਦਾ ਹੁਣ ਉਹ ਦਿਸਣ ਲੱਗ ਗਿਆ ਗੱਲ।
ਸਾਰਾ ਟਰੈਕ ਮਿਹਨਤ ਕਰਿਆ ਆਪਾਂ। ਉਹ ਲੱਗਾ ਤੇ ਹੁਣ ਚੱਕੋ ਜੀ।
ਓਹੋ, ਆਹਾ, ਉਹ ਵਾਹ
ਆਹ ਆ ਗਿਆ, ਆ ਗਿਆ।
ਆ
ਮੁੰਡੇ ਉਹ
ਮੈਂ ਬਹੁਤ ਛੇਤੀ ਚੜਿਆ, ਲੋਕ ਦਸ ਦਸ ਵਜੇ ਤੁਰੇ।
ਹੈਂ ਸਾਲਾ ਬਾਬੇ ਤੂੰ ਤਾਂ ਤੂੰ ਹੀ ਡਰਾਈ ਗਿਆ ਤਾਂ ਕੁਛ ਵੀ ਨਹੀਂ, ਹੋਰ ਹੀ ਡਰਾਈ ਗਿਆ।
ਚੱਲ ਚੱਲ
ਸਾਲਾ ਕੁਛ ਨਹੀਂ,
ਆ ਜਦੋਂ ਆ ਗਿਆ ਪੱਧਰਾ ਜਿਹਾ ਰਸਤਾ, ਹੁਣ ਗੱਲਾਂ
ਉਹੀ ਗੱਲਾਂ
ਇਹ ਤਾਂ ਮੈਂ ਕਹਿੰਦਾ
ਮਾਰਦੇ ਆ ਇਹ।
ਲੱਗ ਗਈਆਂ ਜਾਗਰ ਨੂੰ।
ਆਪਾਂ ਥੱਲੇ ਚੱਲਦੇ ਆ ਮੁੜ ਕੇ।
ਆਹ ਦੇਖ ਇੰਨਾ ਕੁ ਪੱਧਰਾ ਰਸਤਾ ਮਿਲ ਗਿਆ ਇਹਨਾਂ ਨੂੰ।
ਹੋ ਓ ਆਪਾਂ ਚੱਲਦਾ ਮੁੜ ਕੇ ਮੱਥਾ ਟੇਕ ਕੇ ਗੋਬਿੰਦ ਘਾਟ, ਕੱਲ ਨੂੰ ਆਵਾਂਗੇ, ਇੱਥੇ ਦਾ ਕੋਈ ਕਮਰਾ ਮਿਲਣਾ ਨਹੀਂ,
ਇਹ ਕਹਿੰਦੇ ਸਾਡੇ ਜਿੰਨਾ ਦਾ ਕੋਈ ਫਿਟਨੈਸ ਹੀ। ਹਾਂ ਅੱਛਾ
ਫੇਰ ਆ ਜਾਂਗੇ ਕੱਲ ਨੂੰ।
ਵੇਖ ਓਏ,
ਹਾਂ
ਕਿਵੇਂ
ਦੱਸ, ਹਾਂ। ਮੈਂ ਕਿਹਾ ਇੱਥੇ ਦਾ ਕਮਰਾ ਮਿਲਣਾ ਨਹੀਂ, ਫੇਰ ਵਾਪਸ ਚੱਲਦੇ ਆ, ਦੋ ਘੰਟੇ 'ਚ ਲੱਗ ਜਾਣਾ ਆਪਾਂ ਗੋਬਿੰਦ ਘਾਟ, ਫੇਰ ਆ ਜਾਂਗੇ।
ਕਿੱਥੇ
ਆਹੋ
ਫੇਰ ਆ ਜਾਂਗੇ।
ਆਹਾਂ ਦੇਖ ਲਓ ਭਾਈ, ਮੇਰਾ ਜਵਾਬ
ਦੱਸ।
ਆਪਣਾ ਹੱਥ ਖੜੇ ਆ ਭਾਈ।
ਦੋਨੇ ਹੱਥ ਖੜੇ ਨੇ।
ਜਦ ਇਹਨੇ ਆਪਣੀ ਵੋਟ ਪਾਉਣੇ ਇਹਨੂੰ ਤੋਰ।
ਇਹ ਤੋਰ ਬਾ ਮਤਾ ਪੈ ਗਿਆ,
ਆਹ ਦੋ ਵੋਟਾਂ ਪੈ ਗਈਆਂ, ਹੁਣ ਥੱਲੇ ਵਗ ਜਾ ਚੁੱਪ ਕਰ।
ਮਤਾ ਪੈ ਗਿਆ
ਵੋਟਾਂ ਮਤਾ ਪੈ ਗਿਆ, ਤੂੰ ਆਪੇ ਆਖਿਆ ਵੀ ਬਰਫ ਹੈ ਤਾਂ ਉਹ ਬਰਫ ਹੈ,
ਯਾਰ। ਆਹ ਕੀ ਚੀਜ਼ ਆ ਪਹਿਲਾਂ ਮੈਨੂੰ ਆਹ ਦੱਸ ਉਹਦੇ ਉੱਤੇ। ਪਰ ਨਹੀਂ ਬਰਫ਼ ਹੈਗੀ ਯਾਰ ਇਹ।
ਓਏ ਉੱਥੇ ਕਹਿੰਦੇ ਸੀ ਬਰਫ਼ ਨਹੀਂ, ਜਦੋਂ ਮੈਂ ਕਹਿੰਦੇ ਹੁਣ ਬਰਫ਼ ਬਣਾ ਲਈ। ਬਾਹਲੇ ਕੁੱਤੇ ਨੇ, ਬਾਹਲੇ ਕੁੱਤੇ ਨੇ ਵੀ, ਬਾਹਲੇ ਕੁੱਤੇ।
ਉਹ ਬਰਫ ਹੈ, ਬਰਫ ਬਰਫ ਹੈ, ਬਰਫ।
ਓਏ ਬਾਬੇ ਇਹ ਕੁਝ ਹੋਰ ਪਦਾਰਥ ਹੈ,
ਉਹ ਨਹੀਂ ਪਦਾਰਥ ਨੂੰ ਉੱਥੇ ਕੀ ਇਹ ਚ ਕੀ ਨਿਕਲਦਾ
ਓਏ ਉਹ ਫੁੱਲਾਂ ਦੀ ਚਿੱਟੀ ਝੱਗ ਆ।
ਝੱਗ ਲੱਗਦੀ ਹੈ।
ਆਹੋ ਸਹੀ।
ਹੈਂ ਉਹ ਇੱਥੇ ਕੈਂਪ ਲਾਉਣਾ ਹੋਵੇ ਜਾਗਰਾ ਹੋਏ ਆ ਜਗ੍ਹਾ ਤੇ ਪਲੇਨ ਰਸਤਾ
ਓਏ ਹਾਏ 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 ਹਾਏ, ਹਨਾ,
ਬਹੁਤ ਪਲੇਨ ਏਰੀਆ
ਹਨਾ,
ਸਹੀ ਗੱਲ ਆ।
ਇੱਥੇ ਬਈ ਕੈਂਪ ਲੱਗ ਸਕਦਾ ਦੇਖ ਆਪਦੇ ਦਮ ਤੇ ਹਨਾ।
ਹਾਂ,
ਡਿਕੈਥਲੋਨ ਨਾਲ ਲਿਆਉਣਾ ਸੀ ਚੱਕ ਕੇ ਆਪਾਂ।
ਸਹੀ ਗੱਲ ਆ।
ਯਾਰ ਕਮਾਲ ਹੋ ਗਈ ਬਾਬੇ।
ਜਮਾਂ ਬਾਬੇ ਦੇਖੀ ਯਾਰ,
ਓਏ ਇਹਦਾ ਜਮੀ ਲਵੇ ਆ ਗਏ ਓਏ ਆਪਾਂ।
ਕੋਈ ਲੱਗਦਾ ਪੰਜ ਦਸ ਕਿਲੋਮੀਟਰ ਹੋਊ ਉਹ ਚੋਟੀ ਜੀ।
ਇੱਕ ਰੋੜਾ ਤੂੰ ਉੱਥੇ ਤੱਕ ਭਜਾ ਦੇਂਗਾ, ਰੋੜਾ ਮਾਰੇਗਾ ਤਾਂ
ਜਮਾਂ ਨੀ
ਕਿਉਂ ਨੇੜੇ ਹੀ ਆ
ਉਹ ਦੇਖੋ ਪਾਣੀ ਡਿੱਗਦਾ ਯਾਰ ਉੱਥੇ।
ਅੱਸੀ ਦਾ ਜਾਂਦਾ ਤੈਨੂੰ ਕਰਕੇ ਆਈਏ ਚੈੱਕ ਕੀ ਆ ਉਹ ਇਹ ਹੈ, ਬਰਫ ਹੀ ਆ।
ਉਹ ਦੋ ਕਿਲੋਮੀਟਰ ਹੋਊਗਾ। ਬਰਫ ਆ, ਬਰਫ।
ਬਰਫ਼ ਤਾਂ ਨਹੀਂ ਹੈਗੀ ਠੰਡੇ।
ਚੱਲ ਕੋਈ ਨਹੀਂ, ਗਾਹਾਂ ਆ ਜੇ।
ਓਏ ਆ ਪੈਪ ਤਾਂ ਦੇਖ ਕਿੰਨਾ ਠੰਡਾ।
ਕਾਂਜਲਾ ਹੈਲੀਪੈਡ ਜਿੱਥੇ ਬਈ ਗੋਬਿੰਦ ਘਾਟ ਤੋਂ ਜਹਾਜ਼ ਆਉਂਦਾ ਤੇ ਉਹ ਜਗ੍ਹਾ ਤੇ ਆ ਕੇ ਲੈਂਡ ਹੋ ਜਾਂਦਾ। ਪਰ ਉੱਥੋਂ ਤਾਂ ਤੁਹਾਨੂੰ ਮੁਸ਼ੱਕਤ ਕਰਨੀ ਪਊਗੀ ਤੁਰ ਕੇ ਆਉਣ ਦੀ। ਇੰਨਾ ਬਾਬਾ ਵੀ ਨਹੀਂ ਤੁਹਾਨੂੰ ਢਿੱਲਾ ਛੱਡਦਾ ਹੈਗਾ, ਇੰਨਾ ਰਸਤਾ ਤੁਹਾਨੂੰ ਪੈਦਲ ਜਾਣਾ ਪਊਗਾ ਉਹ ਉੱਥੋਂ ਤੱਕ। ਠੀਕ ਆ, ਰੁਪਈਆ ਪੰਜ ਹਜ਼ਾਰ ਲੈਂਦੇ ਇੱਕ ਸਵਾਰੀ ਦਾ ਇਹ। ਉਹ ਕੈਂਪਿੰਗ ਬਣੀ ਹੋਈ, ਪਰਯਟਕ ਆਵਾਸ ਗ੍ਰਹਿ ਕੰਗਰੀਆ, ਕੰਗਰੀਆ ਉਰਫ ਗੋਬਿੰਦ ਧਾਮ। ਇੱਥੇ ਜਾ ਕੇ ਸਾਹ ਭਰ ਜਾਂਦਾ ਸਰੀਰ ਵੀ, ਖਿੱਚ ਲਾ ਸਪੀਡ ਕਰਦੇ ਵੀਹ ਤੀਹ ਦੇ ਉੱਤੇ ਤੇ ਚਲੋ ਚਾਲ ਚਲੋ ਚਾਲ ਹੋ ਜੇ ਕੰਮ, ਕਿਉਂਕਿ ਇੱਥੇ ਜੇ ਹੌਸਲਾ ਜਿਹਾ ਬਣ ਜਾਂਦਾ, ਜਦੋਂ ਹੌਸਲਾ ਜਿਹਾ ਆ ਜਾਂਦਾ ਬੰਦਾ ਫਿਰ ਆਟੋਮੈਟਿਕ ਚੱਲਦਾ ਹੀ ਰਹਿੰਦਾ ਹੈਂ। ਇਹ ਗੱਲ ਆਹ ਦੇਖੋ, ਪਹਿਲਾਂ ਸਾਡੇ ਵਾਲੇ ਜਮਾਂ ਨਹੀਂ ਤੁਰਦੇ ਸੀਗੇ ਤੇ ਹੁਣ ਕਦਮ ਚਾਲ ਕਦਮ ਚਾਲ ਦੱਬੀ ਤੁਰੀ ਜਾਂਦੇ ਆ। ਇਹਨਾਂ ਵਰਗੇ ਫਿੱਟ ਬੰਦੇ।
ਸਾਰਾ।
ਕਹੀ ਤੂੰ ਮੈਨੂੰ ਕਿਹਾ।
ਉਹ ਪਾਣੀ ਦੀ ਬੋਤਲ ਨਹੀਂ ਚੱਕੀ ਹੈਗੀ, ਉਹ ਵੀ ਆਪਣੇ ਤੋਂ ਪੀਂਦਾ ਗਾ।
ਦੇਖ ਲਓ ਲੈ, ਇਹਨਾਂ ਤੋਂ ਪਾਣੀ ਦੀ ਬੋਤਲ ਤੱਕ ਨਹੀਂ ਚੱਕੀ ਗਈ ਵੀਰੋ। ਆਹ ਦੇਖੋ, ਆਹ ਏਡੀ ਕੁ ਬੋਤਲੀ ਜੀ ਆ ਦੇਖੀ,
ਸਾਰਾ ਟਰੈਕ ਪਿੱਛੇ ਪਿੱਛੇ ਪਿੱਛੇ।
ਉਹ ਵੀ ਖਾਲੀ ਕਰੀ ਫਿਰਦੇ ਆ।
ਨਹੀਂ ਮੇਰੀ ਚਲੋ ਛੱਡੋ, ਆ ਗੁਰੂ ਘਰ ਅਸੀਂ ਆ ਤਾਂ ਨਹੀਂ ਹੈਗੇ।
ਨਾ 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 ਨਾ,
ਆਹਾ
ਹਾਂ
ਗੁਰੂ ਘਰ ਅੰਦਰ ਹੈ ਬਿਲਡਿੰਗ ਬਣੀ ਹੋਈ ਹੈ।
ਗੁਰੂ ਘਰ ਤਾਂ ਅੱਗੇ ਆ ਹਜੇ,
ਹਾਂ, ਪੱਕੀ ਹੈ। ਇਹ ਤਾਂ ਅੱਗੇ ਹੈਗਾ,
ਚੱਲੀ ਜਾਣ ਦੇ ਹੁਣ, ਹੁਣ ਹਟਾਈ ਨਾ।
ਗੁਰੂ ਘਰ ਤਾਂ ਪਿੱਛੇ ਆ।
ਫਿਰ ਬੰਦ ਹੋ ਜਾਣ ਦੇ ਨੂੰ।
ਕੋਈ ਨੀ ਚਲਾ ਲਾਂਗੇ ਚੱਲ।
ਉਹਦਾ ਕਫ ਕਾਇਮ ਉਹਦੇ ਵਿੱਚ ਬੈਗ 'ਚ ਪਈ ਆ ਕੇਬਲ ਦੂਜੀ। ਫਿਰ ਇੱਕ ਦੂਜਾ ਲਾ ਲਿਓ ਜਾਂ ਫਿਰ ਹੈ ਓਏ, ਫਿਰ ਦੂਜਾ ਲਾ ਲਿਓ।
ਹੈਂ ਚਲਾ ਲਾਂਗੇ, ਤੂੰ ਇਹਨੂੰ ਤਾਂ ਲੋ ਕਰ।
ਹੁਣ ਫਿਰ ਬਾਲਾ ਵੀ ਏਡਾ ਪਿਆ ਤਾਂ ਨਹੀਂ ਬਣਾਊਗਾ
ਹੈਂ
ਇੰਨਾ ਕੌਣ ਦੇਖਦਾ ਅੱਜ ਕੱਲ੍ਹ।
ਬਾਲਾ ਵੀ
ਉਹ ਫਿਰ ਜੂਨ ਤਾਂ ਇਹੀ ਪੈਣਾ, ਹੋਰ ਤਾਂ ਕੋਈ ਹੈ ਨਹੀਂ ਸਾਡੇ ਕੋਲੇ ਪਾਉਣ ਨੂੰ।
ਜਿਹੜਾ ਦੁਕਾਨ ਸੀ ਉਹ ਤਰ੍ਹਾਂ।
ਕੱਟ ਕੱਟ ਕੇ ਤਾਂ ਇੱਕ ਇੱਕ ਬਣਾ ਲਾਂਗੇ ਆਪਾਂ ਵੀ, ਇੱਕ ਤਾਂ ਰਿਸ਼ੀਕੇਸ਼ ਤੱਕ ਦਾ ਵਲੌਗ, ਇੱਕ ਘਾਟ ਤੱਕ ਦਾ, ਘਾਟ ਤੋਂ ਧਾਮ ਤੱਕ ਦਾ, ਧਾਮ ਤੋਂ ਉੱਪਰ ਚੱਕ, ਉਦੋਂ ਬਾਅਦ ਬਦਰੀਨਾਥ ਕੇਦਾਰਨਾਥ ਬਣੀ।
ਹੋਰ ਚੱਲ ਕਹੀ ਯਾਰ ਆਪਣੇ ਕੋਲ ਬਥੇਰਾ ਦੇਖੇ ਨਾ ਤੇ।
ਠੀਕ ਹੈ। ਖੱਚਰ ਪੜਾਓ, pony stand, camp valley of flowers. ਓਏ ਹੈ ਆਹਾ ਓਏ ਵੈਲੀ ਆਫ ਫਲਾਵਰ।
ਹਾਂ, ਇਹ ਕਿੱਥੇ ਆ?